ਜੀ, ਕੀ ਹਾਲ ਆ ਸਾਰਿਆਂ ਦਾ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ ਤੇ ਇੱਕ ਨਵੇਂ ਬਲੌਗ ਦੇ ਵਿੱਚ ਹਾਜ਼ਰ ਆ। ਤੇ ਅੱਜ ਪ੍ਰੋਗਰਾਮ ਆ ਸਾਗ ਦਾ, ਵੀ ਸਾਗ ਬਣਾਉਣਾ ਆ। ਸਾਗ ਘਰ ਦੇ ਮੂਹਰੇ ਪਲਾਟ ਆ, ਉੱਥੇ ਵੀ ਬੀਜਿਆ ਆ, ਉੱਥੇ ਥੋੜ੍ਹਾ ਸੀ ਤੇ ਹੁਣ ਆ ਗਏ ਆ ਖੇਤਾਂ ਦੇ ਵਿੱਚ ਤੇ ਗੰਦਲ ਗੰਦਲ ਤੋੜ ਕੇ ਤੇ ਚੀਰਨੀ ਬਣਨੀ। ਇੱਕ ਚੀਰਨੀ ਬਣ ਗਈ ਭਾਬੀ, ਹੈ ਨਾ? ਓਕੇ। ਗੰਦਲਾਂ ਬਹੁਤ ਵਧੀਆ ਹੈ ਨਾ, ਛਿੱਲਣੀਆਂ ਹੀ ਪੈਣੀਆਂ ਨਾ। ਤੇ ਅੱਜ ਤੁਹਾਨੂੰ ਚਾਟੀ ਦਾ ਸਾਗ ਕਿੱਦਾਂ ਬਣਦਾ ਆ, ਤੋ ਉਹੀ ਤੋੜੀ ਦਾ ਸਾਗ ਕਿੱਦਾਂ ਬਣਦਾ ਆ, ਕਿੱਦਾਂ ਤਿਆਰ ਹੁੰਦਾ, ਸਾਰਾ ਹੀ ਦੱਸਣਾ ਅੱਜ ਆਪਾਂ। ਤੇ ਸਟਾਰਟਿੰਗ ਇੱਥੋਂ, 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 ਇੱਥੋਂ। ਆਹ ਦੇਖੋ, ਪੱਤਾ ਪੱਤਾ ਤੋੜ ਕੇ ਤੇ ਹੁਣ ਇਹਦੀ ਪੰਡ ਬਣਨੀ ਹੈ ਛੋਟੀ ਜਿਹੀ, ਹੈ ਨਾ? ਪੱਕੀ ਓ ਨਾ ਤੋੜਿਓ ਗੰਦਲ। ਹੁਣ ਕੋਈ ਬੋਲਦਾ ਹੀ ਨਹੀਂ, ਕੁਸਕਦਾ ਹੀ ਨਹੀਂ। ਹਾਂ ਹਾਂ, ਨਹੀਂ, ਮੈਂ ਕਿਹਾ ਪੱਕੀ ਓ ਗੰਦਲ ਨਹੀਂ ਤੋੜਨੀ। ਤੇ ਭਾਜੀ ਸਾਡੇ, ਜਿਨ੍ਹਾਂ ਨੇ ਕੱਲ੍ਹ ਸਾਨੂੰ ਬੇਲਣੇ ਤੇ ਭੇਜਿਆ ਦੀ ਸਿਫਾਰਸ਼ ਪਾਈ ਸੀ ਵੀਡੀਓ ਵਾਲੀ, ਤੇ ਭਾਜੀ ਅਜੇ ਉਹ ਹਵੇਲੀ ਬੈਠੇ ਆ ਤੇ ਭਾਬੀ ਆ ਗਈ ਆ ਸਾਗ ਤੁੜਾਉਣ ਸਾਡੇ ਨਾਲ। ਤੇ ਬਾਕੀ ਸਹੀ ਆ। ਹਾਂਜੀ, ਤੇ ਸਾਗ ਤਕਰੀਬਨ ਸਾਡਾ ਤੋੜ ਹੋ ਗਿਆ ਸਾਰਾ। ਬੀਬੀਆਂ ਪੰਡਾਂ ਲੈ ਕੇ ਆਉਂਦੀਆਂ, ਕੈਮਰਾ ਤਾਂ ਮੇਰੇ ਵੱਲ ਨੂੰ, ਤੁਸੀਂ ਬਾਏ ਬਾਏ ਕਿਹਨੂੰ ਕਰੀ ਜਾਂਦੀਆਂ ਆ। ਤੇ ਹੁਣ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਇੰਨੀ ਮਿਹਨਤ ਆਉਂਦੀ ਆ ਸਾਗ ਦੇ ਉੱਤੇ। ਹੁਣ ਇਹਨੂੰ, ਇੰਨਾ ਹੀ ਸਾਗ ਘਰ ਪਿਆ ਆ ਨਾ, ਇਹਨੂੰ ਹੁਣ ਗੰਦਲ ਗੰਦਲ ਨੂੰ ਛਿੱਲਣਾ ਆ। ਤੇ ਛਿੱਲਣਾ ਘਰ ਆ ਕਿ ਇੱਥੇ ਛਿੱਲ ਲੈਣਾ? ਹੈ ਨਾ, ਇੱਥੇ ਛਿੱਲਦੇ ਆ। ਤੇ ਬੂਟਾਂ 'ਚ ਤਰੇਲ ਪੈ ਗਈ ਆ, ਬੂਟਾਂ ਦੇ ਵਿੱਚ ਜਰਾਬਾਂ ਭਿੱਜ ਗਈਆਂ ਆ। ਤੇ ਸਾਗ ਖਾਣਾ ਇੰਨਾ ਸੌਖਾ ਨਹੀਂ ਹੈਗਾ, ਨਾਲ ਮੱਕੀ ਦੀ ਰੋਟੀ ਵੀ ਬਣਨੀ ਆ, ਮੱਖਣ। ਮਿਹਨਤ ਬਹੁਤ ਆਉਂਦੀ ਆ। ਤੇ ਕੋਈ ਨਹੀਂ, ਇਦਾਂ ਹੁਣ ਛਿੱਲ ਹੁੰਦਾ ਸਾਗ ਆ, ਦੇਖ ਲਓ, ਇੰਨੀ ਮਿਹਨਤ ਹੋਣੀ ਆ। ਆਹ ਦੇਖੋ। ਕੀ ਹੋਇਆ?
ਪਤਾ ਲੱਗਦਾ ਘਰ ਜਾ ਕੇ ਛਿੱਲ ਹੋਊਗਾ ਚੱਜ।
ਅਰੇ, ਛਿੱਲ ਨਹੀਂ ਹੁੰਦਾ ਅਜੇ? ਅੱਛਾ।
ਪੱਤੇ
ਓਕੇ। Okay, good. ਅੱਛਾ, ਇਹਨੂੰ ਛਿੱਲਣਾ, ਇਹ ਗੰਦਲ ਛਿੱਲ ਕੇ ਦਿਖਾਓ ਮਾੜਾ, ਦੱਸੀਏ ਤਾਂ ਸਹੀ, ਇਦਾਂ ਛਿੱਲ ਹੁੰਦੀ ਆ।
ਸਾਡਾ ਘਰ ਦੂਰ ਆ, ਹਵੇਲੀ ਦੂਰ ਆ।
ਹਾਂ, ਛਿੱਲ ਕੇ, ਅੱਛਾ, ਇਦਾਂ ਗੰਦਲ ਛਿੱਲ ਕੇ ایہہ چھلن دا بھابی فائدہ کی اے، ایہہ وی دس دیو ماڑا جیہا، کی فائدہ؟
ਬਹੁਤ سواد بندا۔
سواد بندا اے، نالے ایہہ تند جیہے آ جیہڑے آہ والے، ایہناں دے نال فیر مونہہ چ نہیں، ایہہ داڑھاں چ نہیں پھسدے۔
ਲੇਟੀ ਜਿਹੀ ਨਹੀਂ ਬਣਦੀ ਨਾ۔ ਹਾਂ, ਸ਼ੁੱਧ ਪੰਜਾਬੀ 'ਚ ਇਹ ਕਹੋ ਨਾ।
ایہہ داڑھاں چ نہیں پھسدے۔
ਦਾੜ੍ਹਾਂ 'ਚ ਨਹੀਂ ਫਸਦੇ। ਹਾਂ, ਚਲੋ ਗੁੱਡ ਆ। ਤੇ ਹੁਣ ਅੱਜ ਫਿਰ ਇਹ ਪ੍ਰੋਸੈਸ ਸੀਗਾ ਪਹਿਲਾਂ ਤੋੜਨ ਦਾ ਤੇ ਫਿਰ ਹੁਣ ਇਹ ਪੱਤਾ ਲਾਹੁਣ ਦਾ ਤੇ ਘਰ ਜਾ ਕੇ ਹੁਣ ਇਹਨੂੰ ਛਿੱਲਣਾ ਆ। ਛਿੱਲਣ ਤੋਂ ਬਾਅਦ ਫਿਰ ਇਹਨੂੰ ਛੋਟੀ ਮਸ਼ੀਨ ਦੇ ਵਿੱਚ ਕੁਤਰਾ ਕਰਨਾ, ਕੁਤਰਨਾ ਆ। ਉਸ ਤੋਂ ਬਾਅਦ ਧੋਣਾ ਆ ਤੇ ਧੋ ਕੇ ਫਿਰ ਉਸ ਤੋਂ ਅਗਲਾ ਪ੍ਰੋਸੈਸ ਭਾਬੀ ਜੀ? ਨਹੀਂ, ਦੱਸਣਾ ਪੈਣਾ ਯਾਰ। ਕੱਲ੍ਹ ਮੈਂ ਦੇਖੋ ਬੇਲਣੇ ਤੇ ਗਿਆ, ਉਹਨਾਂ ਨੇ ਕੱਲੀ ਕੱਲੀ ਗੱਲ ਮੈਂਸ਼ਨ ਕੀਤੀ ਆ। ਉਹਨਾਂ ਨੇ ਇਹ ਵੀ ਕਿਹਾ ਨਾ, ਹਾਂਜੀ।
ਫੇਰ ਖਾਵਾਂਗੇ, ਪੀਵਾਂਗੇ, ਮੌਜ ਕਰਾਂਗੇ।
ਨਹੀਂ, ਪਹਿਲਾਂ ਧਰਨਾ ਆ ਉਹਨੂੰ, ਧਰ ਕੇ ਉਹਦੇ ਵਿੱਚ ਅੱਲਣ ਵੀ ਪੈਣਾ, ਉਹਨੂੰ ਘੋਟਣਾ ਵੀ ਆ। ਹਾਂ, ਤੇ ਫੇਰ ਤੜਕਾ ਲੱਗਣਾ ਆ, ਫੇਰ ਖਾਣਾ ਆ ਮੱਕੀ ਦੀ ਰੋਟੀ ਬਣਾ ਕੇ।
ਨਾਲ ਲੱਸੀ ਦਾ ਗਲਾਸ।
ਨਾਲ ਲੱਸੀ ਦਾ ਗਲਾਸ, ਨਾਲ ਮੱਖਣ ਵੀ ਖਾਵਾਂਗੇ। ਤੇ ਚਲੋ, ਬਾਕੀ ਘਰ ਜਾ ਕੇ ਜਦੋਂ ਛਿੱਲਣਾ ਤਾਂ ਬਾਕੀ ਵੀਡੀਓ ਫੇਰ ਚੱਲਦੀ ਆ। ਆਹ ਹੁਣ ਲੱਗਾ ਹੁਣ ਛਿੱਲ ਹੋਣ, ਬਸ ਉੱਤੋਂ ਗੰਦਲ ਏਦਾਂ ਉੱਤੋਂ ਛਿੱਲੀ ਜਾਣੀ ਆ ਏਦਾਂ। ਮਿਹਨਤ ਬਹੁਤ ਆਉਂਦੀ ਆ, ਕਹਿ ਦਿੰਦੇ ਆ ਸਾਗ। ਜਿਹੜਾ ਦੂਜਾ ਚੀਰਨੀ ਪਈ ਅੰਦਰ, ਉਹ ਛਿੱਲ ਹੀ ਆ। Okay, good, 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 good. ਤੇ ਇਹਨੂੰ ਏਦਾਂ ਆਪਾਂ ਖਾ ਵੀ ਸਕਦੇ ਆਂ ਓਦਾਂ, ਏਦਾਂ ਕੱਚੀ ਗੰਦਲ ਨਾ, ਮੈਂ ਤੁਹਾਨੂੰ ਦਿਖਾਉਂਦਾ। ਬਹੁਤ ਸਵਾਦ ਹੁੰਦੀ ਆ। ਕੱਚੀ ਖਾ ਸਕਦੇ ਆ, ਕਈ ਖਾਂਦੇ ਵੀ ਆ, ਅਸੀਂ ਤਾਂ ਬਥੇਰੀ ਖਾਧੀ ਆ। ਸਦਾ ਟੌਨਿਕ ਹੀ ਆ ਇਹ। ਹਾਂ। ਇਹਨੂੰ ਕਿੰਨਾ ਟਾਈਮ ਲੱਗੂ ਹੋਰ?
ਸਾਰਾ ਹੁਣ ਛਿੱਲਣ ਨੂੰ ਟਾਈਮ ਤਾਂ ਲੱਗਣਾ।
ਚਲੋ, ਛਿੱਲੀ ਦਾ ਏਦਾਂ ਆ, ਆਪਾਂ ਪ੍ਰੋਸੈਸ ਪੂਰਾ ਦਿਖਾਉਣਾ। ਪਹਿਲਾਂ ਤੋੜਿਆ ਕਿੱਦਾਂ ਖੇਤ ਚੋਂ, ਉਸ ਤੋਂ ਬਾਅਦ ਇਹਦਾ ਪੱਤਾ ਕਿੱਦਾਂ ਲਾਹਿਆ ਮੋਟਾ ਮੋਟਾ, ਉਸ ਤੋਂ ਬਾਅਦ ਹੁਣ ਪ੍ਰੋਸੈਸ ਹੈਗਾ ਇਹਦਾ ਜਿਹੜਾ ਇਹਨੂੰ ਛਿੱਲਣਾ ਨਾ, ਛਿੱਲਣਾ ਜ਼ਰੂਰੀ ਆ, ਲਾਜ਼ਮੀ ਆ। ਜੇ ਨਾ ਛਿੱਲੀਏ ਤਾਂ ਮੁੜ ਕੇ ਨਾ ਸਾਗ ਘੁਲਦਾ ਆ ਤੇ ਖਾਣ ਨੂੰ ਵੀ ਉਹ ਜਿੱਦਾਂ ਨਹੀਂ ਠੀਕ ਲੱਗਦਾ, ਤਾਰਾਂ ਜਿਹੀਆਂ ਬਣ ਜਾਂਦੀਆਂ। ਜਿੱਦਾਂ ਹੁਣ ਆਹ ਜਿਹੜੀ ਚੀਜ਼ ਆ ਨਾ, ਆਹ ਜਿਹੜੀ ਆਪਾਂ ਛਿੱਲ ਕੇ ਲਾਹੁੰਦੇ ਆ, ਇਹ ਇੱਕ ਮਿੰਟ ਮੈਂ ਦੱਸਦਾ, ਜਿਹੜੀ ਆਹ ਚੀਜ਼ ਹੁੰਦੀ ਆ, ਇਹ ਕਿੱਥੇ ਗਈ? ਆਹ ਵਾਲੀ, ਇਹ ਜਿਹੜੀ ਆ, ਇਹ ਜਿੱਦਾਂ ਵਾਲ ਜਿਹੇ ਬਣ ਜਾਂਦੇ ਨਾ, ਇਹਨੂੰ ਲਾਹੁਣੇ ਹੀ ਪੈਂਦੇ ਆ ਨਾ। ਆਹ ਵੇਸਟੇਜ ਸਾਰੀ ਨਿਕਲ ਗਈ ਆ ਤੇ ਮੁੜ ਕੇ ਜਿਹੜਾ ਸਾਗ ਆ ਉਹ ਇੱਧਰ ਆਈ ਜਾਂਦਾ ਆ, ਜਿਹੜਾ ਆਪਾਂ ਕਟਿੰਗ ਕਰਕੇ ਤੇ ਧਰਨਾ ਆ ਨਾ, ਬਸ ਥੋੜ੍ਹਾ ਹੀ ਰਹਿ ਗਿਆ ਹੁਣ ਨਾ। ਧੋਣਾ ਚੰਗੀ ਤਰ੍ਹਾਂ, ਕਿਉਂਕਿ ਵਿੱਚ ਕਿਰਕ ਨਾ ਰਵੇ ਤੇ ਫਿਰ ਖਾਣ ਦਾ ਟੇਸਟ ਨਹੀਂ ਰਹਿੰਦਾ ਉਹ ਨਾ, ਸਵਾਦ ਨਹੀਂ ਰਹਿੰਦਾ। ਇਸ ਕਰਕੇ ਐਨ ਚੰਗੀ ਤਰ੍ਹਾਂ ਮਲ ਮਲ ਕੇ, ਮਲ ਮਲ ਕੇ ਤੇ ਨਹੀਂ, ਘਚੱਲਣਾ ਇਹਨੂੰ ਥੋੜ੍ਹਾ ਜਿਹਾ ਦੋ ਤਿੰਨ ਵਾਰੀ, ਵੀ ਜਿਹੜੀ ਮਿੱਟੀ ਆ ਨਿਕਲ ਜਾਵੇ ਵਿੱਚੋਂ।
ਵਾਰੀ ਧੋ ਹੋ ਗਿਆ ਤੇ ਇੱਕ ਵਾਰੀ ਧੋ ਹੋ ਗਿਆ ਤੇ ਹੁਣ ਫਿਰ ਦੂਜੀ ਵਾਰੀ ਤਿਆਰੀ ਆ। ਦੋ ਤੋਂ ਤਿੰਨ ਵਾਰੀ ਇਹਨੂੰ ਚੰਗੀ ਤਰ੍ਹਾਂ ਧੋਣਾ ਆ ਤੇ ਕੱਟਣ ਤੋਂ ਬਾਅਦ ਵੀ ਧੋਣਾ ਆਪਾਂ? ਨਹੀਂ, ਕੱਟਣ ਤੋਂ ਬਾਅਦ ਨਹੀਂ ਧੋਣਾ ਨਾ। ਟੋਕਰੀ ਜੇ ਇੱਦਾਂ ਛਾਣਨੀ ਵਾਲੀ ਲੈ ਲਈਏ, ਵਿੱਚ ਸਲਾਖਾਂ ਵਾਲੀ ਲੈ ਲਈਏ, ਉਹਦੇ ਵਿੱਚ ਇੱਦਾਂ ਪਾਣੀ ਨੁੱਚੜ ਜਾਂਦਾ ਸਾਰਾ, ਤਾਂ ਵਧੀਆ ਰਹਿੰਦਾ। ਸਾਗ ਵੀ ਜਲਦੀ ਇੱਦਾਂ ਨੁੱਚੜ ਜਾਂਦਾ ਤੇ ਮੁੜ ਕੇ ਕੱਟਣ ਯੋਗ ਹੋ ਜਾਂਦਾ ਜਲਦੀ। ਤੇ ਹੁਣ ਆਪਾਂ ਇਹਨੂੰ ਕੱਟਣਾ ਤੇ ਅੰਦਰ ਵਾਲਾ ਸਾਗ ਵੀ ਚੱਕ ਲਿਆਉਣਾ ਸੀ ਬਾਹਰ। ਤੌੜੀ ਹੈ ਨਹੀਂ ਤੇ ਹੁਣ ਪਤੀਲਾ ਹੀ ਚੱਲੂ, ਭਰਤ ਦਾ ਪਤੀਲਾ ਹੈ ਨਾ, ਤੇ ਮਿੱਟੀ ਉੱਤੇ ਲਾ ਤੀ ਆ। ਮਿੱਟੀ ਲਾਉਣ ਦੇ ਨਾਲ ਥੱਲਿਓਂ ਕਾਲੀ ਨਹੀਂ ਹੁੰਦੀ ਇਹ। ਤੇ 2.5 ਤੋਂ 3 ਘੰਟੇ ਇਹਨੇ ਚੁੱਲ੍ਹੇ ਤੇ ਰਹਿਣਾ, ਇਸ ਕਰਕੇ ਇੱਥੇ ਮਿੱਟੀ ਲਾ ਦਿੰਦੇ ਆ। ਤੇ ਘੇ ਲਿਆਂਦਾ ਐ, ਘੇ ਖਤਮ ਹੋਇਆ ਸੀ ਘਰ, ਵੇਰਕਾ ਦਾ ਸ਼ੁੱਧ ਡੇਅਰੀਓਂ। ਸਾਡੀ ਬਰਾਮ ਪਿੰਡ 'ਚ ਡੇਅਰੀ ਆ ਬਹੁਤ ਮਸ਼ਹੂਰ। ਦਾ ਅਗਲਾ ਪ੍ਰੋਸੈਸ ਚੁੱਲ੍ਹਾ, ਚੁੱਲ੍ਹੇ ਤੇ ਲਾਉਣੇ ਵਿੱਚ ਗੋਟੇ ਤੋੜ ਤੋੜ ਕੇ, ਹੈ ਨਾ, ਗੋਟੇ ਦੇ ਵਿੱਚ ਫੇਰ ਥੱਲੇ ਜਿੱਦਾਂ ਹੁਣ ਇੱਥੇ ਬਾਲਣੀ ਅੱਗ। ਬਹੁਤਿਆਂ ਨੂੰ ਤਾਂ ਮੇਰੇ ਖਿਆਲ ਚੁੱਲ੍ਹੇ ਬਾਲਣ ਦਾ ਨਹੀਂ ਪਤਾ ਹੋਣਾ, ਹੈ ਨਾ। ਜਿਹੜੀ ਨਵੀਂ ਜਨਰੇਸ਼ਨ ਆ, ਨਹੀਂ ਪਤਾ ਹੋਣਾ, ਕਈਆਂ ਦੇ ਘਰ ਚੁੱਲ੍ਹੇ ਹੈ ਵੀ ਨਹੀਂ, ਸ਼ਹਿਰਾਂ 'ਚ ਹੈ ਨਹੀਂ ਗੇ ਨਾ, ਪਿੰਡਾਂ 'ਚ ਤਾਂ ਹਜੇ ਹੈਗੇ ਰੱਖੇ ਹੋਏ ਇੱਦਾਂ। ਤੇ ਚੁੱਲ੍ਹੇ ਤੇ ਸਾਗ ਬਹੁਤ ਵਧੀਆ ਬਣਦਾ ਆ, ਟੇਸਟ ਬਹੁਤ ਵਧੀਆ ਹੁੰਦਾ ਚੁੱਲ੍ਹੇ ਦੇ ਸਾਗ ਦਾ। ਤੇ ਜਿਹੜਾ ਗੈਸ ਵਾਲਾ ਸਾਗ ਆ, ਉਹਦਾ ਟੇਸਟ ਤਾਂ ਆਉਂਦਾ, ਪਰ ਇੰਨਾ ਜ਼ਿਆਦਾ ਵਧੀਆ ਟੇਸਟ ਨਹੀਂ ਹੁੰਦਾ। ਤੁਸੀਂ ਚੁੱਲ੍ਹੇ ਵਾਲਾ ਸਾਗ ਤੇ ਗੈਸ ਵਾਲਾ ਸਾਗ ਦੋਨੇ ਖਾ ਕੇ ਦੇਖ ਸਕਦੇ ਆ, ਕੀ ਫਰਕ ਆ ਦੋਨਾਂ ਦੇ ਵਿੱਚ। ਆਹ ਸਾਡੀ ਰੈਡੀ ਆ ਮਸ਼ੀਨ ਸਾਗ ਕੁਤਰਨ ਲਈ। ਜਿੱਦਾਂ ਇੱਥੋਂ ਸਾਗ ਦੇ ਗੰਦਲਾਂ ਪੈਣੀਆਂ ਤੇ ਇੱਥੋਂ ਘੁਮਾਉਣੀ, ਇਹਦਾ ਥੱਲੇ ਬਟਨ ਨਟ ਲੱਗਾ ਆ ਜੇ, ਨਟ ਖੋਲ੍ਹ ਕੇ ਨਾ, ਇੱਦਾਂ ਇੱਥੇ ਨਟ ਲਾਇਆ ਆ, ਨਟ ਖੋਲ੍ਹ ਕੇ ਤਾਂ ਫੇਰ ਘੁਮਾਉਂਦੇ ਆ। ਜਿਹਨੇ ਵੀ ਵੀਡੀਓ ਦੇਖ ਲਈ ਨਾ, ਉਹ ਸਾਗ ਪ੍ਰੋਪਰ ਘਰ ਬਹਿ ਕੇ ਆਪ ਬਣਾ ਸਕਦਾ ਆ। ਖੇਤਾਂ ਤੋਂ ਤੋੜਨ ਤੋਂ ਲੈ ਕੇ ਸਾਗ ਬਣਨ ਤੋਂ ਬਾਅਦ, ਘੋਟਣ ਤੋਂ ਬਾਅਦ, ਤੜਕਾ ਲਾ ਕੇ ਖਾਣ ਤੱਕ ਦਾ ਪੂਰਾ ਪ੍ਰੋਸੈਸ ਤੁਹਾਨੂੰ ਦੱਸ ਦੇਣਾ ਆ ਤੇ ਤੁਸੀਂ ਘਰ ਬਹਿ ਕੇ ਖੁਦ ਆਪ ਸਾਗ ਬਣਾ ਸਕਦੇ ਆ। ਖੇਤਾਂ ਚੋਂ ਲਿਆਓ, ਕੱਟੋ ਤੇ ਧਰੋ। ਆਪਣੇ ਅਸੀਂ ਪਲਾਟ ਦੇ ਵਿੱਚੋਂ ਸਾਗ ਤੋੜਿਆ ਸੀ, ਇਹਦੇ ਵਿੱਚ ਪਾਲਕ ਵੀ ਹੈਗੀ ਆ, ਮੇਥੀ ਆ, ਧਨੀਆ ਆ ਤੇ ਨਾਲ ਆਹ ਕੀ ਹੈ, ਬਾਥੂ। ਤੇ ਲਓ ਜੀ, ਕੁਤਰਨ ਦਾ ਪ੍ਰੋਸੈਸ ਹੋ ਗਿਆ ਸ਼ੁਰੂ। ਥੱਲੇ ਹੀ ਬਹਿ ਜਾਣਾ ਹੁਣ ਆਪਾਂ। ਲਿਆ। ਅੱਗ ਬਾਲ ਕੇ ਤੇ ਉੱਪਰ ਰੱਖਿਆ ਹੈ ਪਾਣੀ। ਪਾਣੀ ਹੋ ਗਿਆ ਗਰਮ ਤੇ ਇਹਦੇ ਵਿੱਚ ਹੁਣ ਪਾਉਣਾ ਸਾਗ। ਤੇ ਧੂੰਆਂ ਜਿਹਾ ਬਹੁਤ ਹੋ ਗਿਆ ਨਾ। ਪਤੀਲੇ ਵਾਲੇ ਗਰਮ ਪਾਣੀ 'ਚ ਕੱਟਿਆ ਹੋਇਆ ਸਾਗ ਪਾਉਣਾ ਸ਼ੁਰੂ ਕਰ ਦਿੱਤਾ। ਜਿਹੜੇ ਘੁਮਾਉਣੇ ਆ, ਆਪਾਂ ਸਾਗ ਨੂੰ ਉੱਪਰ ਦੀ ਘੁਮਾਉਂਦੇ ਆ, ਇਹਦਾ ਮਤਲਬ ਹੁੰਦਾ ਵੀ ਸਾਗ ਨੂੰ ਨਜ਼ਰ ਨਾ ਲੱਗ ਜਾਵੇ, ਸਾਗ ਪੂਰਾ ਟੇਸਟੀ ਬਣੇ। ਤੇ ਜਿਹੜੀਆਂ ਪੁਰਾਣੀਆਂ ਸਾਡੀਆਂ ਬਜ਼ੁਰਗ ਬੀਬੀਆਂ ਆ, ਉਹਨਾਂ ਤੋਂ ਪਤਾ ਲੱਗ ਸਕਦਾ ਵੀ ਇਦਾਂ ਕਿਉਂ ਘੁਮਾਉਂਦੇ ਆ ਉੱਪਰ, ਰਾਈਟ? ਬਾਕੀ ਜੇ ਤੁਹਾਨੂੰ ਵੀ ਕਿਸੇ ਨੂੰ ਹੋਰ ਧਾਰਨਾ ਦਾ ਪਤਾ ਹੈ ਵੀ ਤੌੜੀ ਦੇ ਕਿਨਾਰਿਆਂ ਦੇ ਉੱਪਰ ਸਾਗ ਕਿਉਂ ਘੁਮਾਉਂਦੇ ਆ, ਤੇ ਉਹ ਜ਼ਰੂਰ ਦੱਸਿਓ ਕਮੈਂਟ ਬਾਕਸ ਵਿੱਚ ਜੀ। ਤੇ ਅੱਗ ਬਲਦੀ ਪਈ ਆ, ਪਾਣੀ ਪਾ ਕੇ ਵਿੱਚ ਸਾਗ ਪਾ ਤਾ, ਸਾਗ ਰਿੱਝਦਾ ਪਿਆ ਆ। ਮੈਂ ਤਕਰੀਬਨ ਘੰਟਾ ਕੁ ਹੋ ਗਿਆ ਆ ਤੇ ਮੇਰੇ ਹਿਸਾਬ ਨਾਲ 1.5 ਤੋਂ 2 ਘੰਟੇ ਲੱਗਣਗੇ ਹੋਰ ਜੀ। ਤੇ 3-4 ਘੰਟੇ ਟੋਟਲ ਲੱਗਣੇ ਆ। ਦੇਖੋ ਜੀ, ਸਾਗ ਜੇ ਟੇਸਟੀ ਬਣਾਉਣਾ, ਇੰਨਾ ਕੁ ਟਾਈਮ ਤਾਂ ਲੱਗਣਾ ਹੀ ਆ। ਅਦਰਕ ਵਿੱਚ ਪਾ, ਅਦਰਕ ਪਾ ਤਾ ਸੀ ਕਿ ਪਾਉਣਾ ਹੈ? ਅਦਰਕ ਵੀ ਇਦਾਂ ਹੀ ਪਾਇਆ ਜਾਊਗਾ ਪਹਿਲਾਂ ਤੇ ਫਿਰ ਤੜਕੇ 'ਚ ਵੱਖਰਾ ਪਾਉਣਾ ਹੈ ਨਾ। ਤੇ ਸਾਗ ਆਫਟਰ ਆਲ ਤਕਰੀਬਨ ਤਕਰੀਬਨ ਬਣ ਕੇ ਤਿਆਰ ਆ, ਰਿੱਝੇ ਪੈ ਗਿਆ ਆ ਤੇ ਹੁਣ ਆਪਾਂ ਇਹਨੂੰ ਘੋਟਾਂਗੇ। ਤੇ ਤੁਸੀਂ ਇਹਦੀ ਆਵਾਜ਼ ਸੁਣ ਸਕਦੇ ਆ, ਗੌਰ ਨਾਲ ਸੁਣਿਓ। ਆਵਾਜ਼ ਸੁਣੋ ਹੁਣ ਇਹਦੀ। ਆਹ, ਕਿਆ ਬਾਤ ਹੈ, ਕਿਆ ਬਾਤ ਹੈ, ਵਾਹ ਜੀ ਵਾਹ, ਬੱਲੇ ਬੱਲੇ ਬੱਲੇ। ਤੇ ਹੁਣ ਇਹਦੇ ਵਿੱਚ ਪਾਵਾਂਗੇ ਅੱਲਣ। ਅੱਲਣ ਮਤਲਬ ਮੱਕੀ ਦਾ ਆਟਾ, ਤੇ ਉਹ ਵਿੱਚ ਪਾ ਕੇ ਤੇ ਇਹਨੂੰ ਘੋਟਿਆ ਜਾਊਗਾ। ਤੇ ਘੋਟਣ ਤੋਂ ਬਾਅਦ ਫਿਰ ਆਪਾਂ ਇਹਨੂੰ ਲਾਵਾਂਗੇ ਤੜਕਾ, ਤੇ ਤੜਕਾ ਲਾ ਕੇ ਫਿਰ ਬਣੂਗੀਆਂ ਮੱਕੀ ਦੀਆਂ ਰੋਟੀਆਂ ਤੇ ਰੋਟੀਆਂ ਦੇ ਨਾਲ ਸਰੋਂ ਦਾ ਸਾਗ। ਤੇ ਉੱਪਰ ਜਰਾ ਜ਼ਿਆਦਾ ਇਦਾਂ ਉਬਾਲੇ ਮਾਰਨ ਲੱਗ ਪਿਆ ਸਾਗ, ਤੇ ਹੁਣ ਥੱਲੇ ਲਾਹ ਕੇ ਇਹਨੂੰ ਘੋਟਿਆ ਜਾਊਗਾ ਵਿੱਚ ਅੱਲਣ ਪਾ ਕੇ। ਤੇ ਇਦਾਂ ਘੋਟ ਹੁੰਦਾ ਸਾਗ, ਇੰਜ ਘੋਟਿਆ ਜਾਂਦਾ ਇਹ ਸਾਗ।
ਸਾਗ ਸਵਾਦ ਤਾਂ ਬਹੁਤ ਬਣਦਾ, ਪਰ ਬਣਾਉਣ ਦਾ ਪ੍ਰੋਸੈਸ ਦੇਖ ਲਓ ਵੀ 5 ਘੰਟੇ ਲੱਗ ਗਏ ਆ। 5 ਕਾਹਨੂੰ, ਅੱਧੀ ਦਿਹਾੜੀ ਲੱਗ ਗਈ ਆ। ਦਿਹਾੜੀ ਅੱਧੀ ਵੀ ਕਾਹਦੀ, ਸਾਰੀ ਦਿਹਾੜੀ ਲੱਗ ਗਈ।
ਲੱਗ ਗਈ ਸਾਗ ਨੂੰ।
ਸਵੇਰ ਤੋਂ ਲੈ ਕੇ ਹੁਣ ਤੱਕ, ਪਹਿਲਾਂ ਤੋੜ ਕੇ ਲਿਆਂਦਾ, ਛਿੱਲਿਆ, ਧੋਤਾ, ਕੱਟਿਆ ਤੇ ਪੂਰੀ ਦਿਹਾੜੀ 'ਚ ਇਹ ਵਲੌਗ ਤਿਆਰ ਹੋਇਆ ਹੈ ਸਾਡਾ ਸਾਗ ਦਾ। ਤੇ ਹੁਣ ਤਕਰੀਬਨ 5:30 ਦਾ ਟਾਈਮ ਹੋ ਗਿਆ, 5, 5:30 ਦਾ। ਤੇ ਹੁਣ ਹਜੇ ਇਹਦਾ ਤੁੜਕਾ ਲੱਗਣਾ, ਤੁੜਕਾ ਲਾਉਣ ਤੋਂ ਬਾਅਦ ਫਿਰ ਮੱਕੀ ਦੀ ਬਣੂਗੀ ਰੋਟੀ, ਤੇ ਫਿਰ ਤੁਹਾਨੂੰ ਦੱਸਾਂਗੇ ਖਾ ਕੇ ਸਾਗ। ਤੇ ਜਿਹਦਾ ਜਿਹਦਾ ਫੇਵਰਟ ਆ, ਜ਼ਰੂਰ ਦੱਸਿਓ ਤੌੜੀ ਵਾਲਾ ਸਾਗ। ਤੇ ਸਾਗ ਗਿਆ ਘੁਲ। ਹੁਣ ਦਿਖਾਓ ਮਾੜਾ ਜਿਹਾ ਚੱਕ ਕੇ ਜਰਾ, ਮਾੜਾ ਜਿਹਾ ਉਹਨੂੰ ਚੱਕਿਓ ਮਧਾਣੀ ਨੂੰ। ਹਾਂ, ਦੇਖੋ, ਪੂਰਾ ਘੁਲ ਗਿਆ ਸਾਗ। ਤੇ ਹੁਣ ਕੱਟੋ ਹੁਣ ਤੁੜਕਾ, ਭੁੱਖ ਲੱਗ ਗਈ ਆ ਬਹੁਤ। ਆਲਣ ਹੋਰ ਪਾਉਣਾ ਹਜੇ? ਹਾਂ, ਬਸ। ਤੇ ਇੰਨੇ ਸਾਗ ਨੂੰ ਤਕਰੀਬਨ ਮੇਰੇ ਹਿਸਾਬ ਨਾਲ ਪਾਈਆ ਕੁ ਆਲਣ ਬਹੁਤ ਆ ਕਿ ਜ਼ਿਆਦਾ ਹੈ? ਪਾਈਆ ਬਹੁਤ ਆ ਨਾ। ਚਲੋ, ਏਦਾਂ ਹੋ ਗਿਆ ਸਾਡਾ ਸਾਗ ਰੈਡੀ। ਤੇ ਹੁਣ ਲੱਗੂਗਾ ਇਹਨੂੰ ਤੁੜਕਾ ਤੇ ਤੁੜਕਾ ਲਾ ਕੇ ਖਾਵਾਂਗੇ। ਇਹ ਸੀ ਸਾਡੇ ਸਾਗ ਦਾ ਪ੍ਰੋਸੈਸ। ਤੇ ਤੁੜਕਾ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਤੁੜਕਾ ਕਿੱਦਾਂ ਲਾਇਆ ਜਾਂਦਾ ਹੈ ਨਾ। ਤੇ ਉਹੀ ਪਿਆਜ਼, ਅਦਰਕ, ਲਸਣ ਦੱਬ ਕੇ ਪਾਉਣਾ ਆ ਤੇ ਮਿਰਚਾਂ ਪਾ ਕੇ ਤੇ ਤੁੜਕਾ ਲਾ ਕੇ ਤੇ ਵਿੱਚ ਪਾ ਦੇਣਾ ਸਾਗ, ਰਾਈਟ। ਤੇ ਇਹ ਸੀਗਾ ਸਾਗ ਦਾ ਪ੍ਰੋਸੈਸ। ਤੇ ਨੈਕਸਟ ਇੱਕ ਨਵੀਂ ਵੀਡੀਓ ਨਾਲ ਮਿਲਦੇ ਆਂ। ਤੇ ਠੀਕ ਆ ਜੀ, ਤਦ ਤੱਕ ਦੇਖਦੇ ਰਹੋ ਸਾਡੀਆਂ ਵੀਡੀਓ। ਤੇ ਅੱਛੀ ਲੱਗੀ ਤਾਂ ਕਮੈਂਟ, ਲਾਈਕ ਤੇ ਸਬਸਕ੍ਰਾਈਬ ਨਵੇਂ ਵਿਊਅਰ ਜ਼ਰੂਰ ਕਰ ਦੇਣ। ਓਕੇ, thank you. ਬੋਲ ਦੇਈਂ। ਤੇ ਸਾਗ ਆ ਗਿਆ ਹੈ ਆਲਰੇਡੀ 5 ਘੰਟਿਆਂ ਬਾਅਦ ਕੌਲੀ ਦੇ ਵਿੱਚ, ਤੇ ਦੇਖਦੇ ਹਾਂ ਖਾ ਕੇ। ਪਾਣੀ ਆਉਂਦਾ ਮੂੰਹ 'ਚ ਨਾ ਮੇਰੇ ਤਾਂ।
ਲੂਣ ਘੱਟ ਹੋ ਗਿਆ ਮੇਰੇ ਹਿਸਾਬ।
ਘੱਟ ਹੁਣ ਮੈਂ ਖਾ ਕੇ ਤਾਂ ਦੇਖਾਂ। ਵਾਓ, ਪੂਰੀ ਦਿਹਾੜੀ ਦੀ ਮਿਹਨਤ ਆ, ਸਵਾਦ ਆ ਗਿਆ। ਖਾ ਕੇ ਦੇਖ।
ਹਜੇ ਨਹੀਂ, ਮੈਂ ਏਦਾਂ ਨਹੀਂ ਖਾਣਾ ਮੈਂ।
ਵਾਹ, ਬਹੁਤ ਸਵਾਦ ਆ। ਤੇ ਤੁਸੀਂ ਵੀ ਸਾਗ ਏਦਾਂ ਹੀ ਬਣਾਉਣਾ ਜਿੱਦਾਂ ਅਸੀਂ ਬਣਾਇਆ ਆ। ਹਾਂ, ਬਹਿ ਜਾ, ਬਹਿ ਜਾ ਹੋ ਗਏ। ਵੈਸੇ ਤੁੜਕਾ ਲਾਉਣ ਦੀ ਲੋੜ ਹੀ ਨਹੀਂ, ਜਿੰਨਾ ਕੁ ਅਦਰਕ ਚ ਪਾ ਤਾ ਆ ਅਸੀਂ, ਪਰ ਫਿਰ ਵੀ ਤੁੜਕੇ ਦੇ ਨਾਲ ਟੇਸਟ ਹੋਰ ਇੱਕ ਬਣ ਜਾਂਦਾ ਨਵਾਂ।
ਇਹ ਤਾਂ ਵਧੀਆ ਟੇਸਟੀ।
ਬਹੁਤ ਸਵਾਦ ਆ, ਬਹੁਤ ਸਵਾਦ ਆ। ਤੇ thank you, ਸਤਿ ਸ਼੍ਰੀ ਅਕਾਲ। ਮੱਕੀ ਦੀ ਰੋਟੀ ਵੀ ਬਣਨੀ ਆ ਤੇ ਫਿਰ ਉਹ ਵੀ ਆਪਾਂ ਰੀਲ ਬਣਾ ਕੇ ਪਾ ਦਿਆਂਗੇ। ਤੇ ਇਹ ਸੀ ਸਾਗ ਦੀ ਰੈਸਿਪੀ, ਬਣਾਓ ਤੇ ਖਾਓ।
ਚਲੋ ਬਸ ਕਰ।